ਮੇਰੇ ਮੂਹਰੇ ਦੋ ਨੂੰ ਉਮਰ ਕੈਦ ਹੋ ਗਈ।
ਤੁਹਾਡੀ।
ਉਹਨਾਂ ਦੀਆਂ ਬੁੜੀਆਂ ਰੋਣ, ਚੀਕਾਂ ਮਾਰਨ।
ਹਾਂ।
ਮੈਂ ਕਿਹਾ ਸਹੁਰ ਮੇਰੀਆਂ ਵੀ ਲੱਤਾਂ ਕੰਬਣ ਲੱਗ ਗਈਆਂ, ਮੈਂ ਵੀ ਅੰਦਰ ਜਾਣਾ।
ਹਾਂ।
ਉਹਨੇ ਐਂ ਜੇ ਝਾਕ ਕੇ ਐਨਕਾਂ ਥਾਣੀ ਐਂ ਜੇ ਕਰ ਗਿਆ ਉਹ।
ਹਾਂ।
ਤੇ ਹਾਂ, ਵਕੀਲ ਕਹਿੰਦਾ ਹੋ ਗਿਆ ਕੰਮ ਆਪਣਾ।
ਹਾਂ।
ਤੇ ਮੈਂ ਬਾਹਰ ਆ ਕੇ ਮੈਂ ਕਿਹਾ ਵਧਾਈਆਂ।
ਹਾਂ।
ਇਹ ਕਹਿੰਦੇ ਇੱਕ ਮੈਟਾਡੋਰ ਮੰਗਾ ਲਈਏ, ਉਦੋਂ ਮੈਟਾਡੋਰਾਂ ਹੁੰਦੀਆਂ ਸੀ। ਮੈਂ ਕਿਹਾ ਮੰਗਾ ਲਓ।
ਹਾਂ।
ਇਹਨਾਂ ਨੇ ਮੈਟਾਡੋਰ ਮੰਗਾ ਲਈ, ਪੇਟੀ ਦਾਰੂ ਦੀ ਚੱਕੀ ਫਿਰੇ, ਜਾਂ ਤਾਂ ਰੱਜੀ ਫਿਰੇ।
ਹਾਂ।
ਕਹਿੰਦੇ ਪਤਾ ਲੱਗੇ ਵੀ ਅੱਜ ਘਰੇ ਚੱਲਿਆ ਜੱਟ। ਮੈਂ ਕਿਹਾ ਹੋਰ ਕਿਉਂ, ਸਾਰੇ ਪੁਰਾਣੇ ਆ ਸ਼ਰਾਰਤੀ ਯਾਰ ਸੀ ਮੇਰੇ।
ਹਾਂ। ਹਾਂ।
ਤੇ ਪੱਪੀ ਇੰਚਾਰਜ ਤਖਤੂਪੁਰੇ ਵਾਲਾ ਸਰਪੰਚ ਆ ਹੁਣ। ਤੇ ਪੱਪੀ ਮੈਨੂੰ ਕਹਿੰਦਾ ਨਹੀਂ ਜ਼ਮਾਨਤ ਹੋ ਗਈ ਆਪਣੀ?
ਹਾਂ।
ਮੈਂ ਕਿਹਾ ਹਾਂ, ਵਕੀਲ ਕਹਿ ਕੇ ਗਿਆ।
ਹਾਂ। ਹਾਂ।
ਉਹ ਜਿਹੜਾ ਪੁਲਿਸ ਵਾਲਾ ਸੀ ਨਾਲ, ਉਹਨੂੰ ਕਹਿੰਦਾ ਹੁਣ ਤਾਂ ਪੈਗ ਲਵਾ ਦਈਏ ਇੱਕ, ਦਿਲ ਧਰਿਆ ਬੰਦਾ ਯਾਰ ਵਿਚਾਰਾ ਇੱਕ ਦਿਨ ਹੀ ਘਰੇ ਆਇਆ, ਕਹਿੰਦਾ ਅੰਦਰ ਦੇਤਾ ਤੁਸੀਂ।
ਹਾਂ। ਹਾਂ। ਹਾਂ।
ਉਹ ਕਹਿੰਦੇ ਇਹਨੂੰ ਜ਼ਮਾਨਤ ਦੇ ਤਾਂ ਸਜ਼ਾ ਹੋ ਗਈ।
ਅੱਛਾ।
ਤੇ ਉਹ ਕਹਿੰਦਾ ਨਹੀਂ ਨਹੀਂ ਜ਼ਮਾਨਤ ਹੋ ਗਈ।
ਹਾਂ।
ਮੈਂ ਕਿਹਾ ਜਾ ਵਕੀਲ ਕੋਲੇ ਜਾ।
ਹਾਂ।
ਜਦੋਂ ਉਹ ਗਿਆ ਵਕੀਲ ਤਾਂ ਲੋਕ ਲਾਇਆ ਵਾ, ਕਹਿੰਦਾ ਵਕੀਲ ਤਾਂ ਭੱਜ ਗਿਆ।
ਭੱਜ ਗਿਆ। ਹਾਂ।
ਮੈਂ ਕਿਹਾ ਫੇਰ ਸਜ਼ਾ ਹੋ ਗਈ। ਮੈਂ ਕਿਹਾ ਦੁਬਾਰਾ ਜਾਓ ਅੰਦਰ।
ਹਾਂ।
ਉਹ ਰੀਡਰ ਕੋਲੇ ਗਏ, ਉਹ ਕਹਿੰਦਾ ਸਜ਼ਾ ਹੈ ਇਹਨੂੰ ਅੰਦਰ ਭੇਜੋ।
ਜਗ ਹਾਂ।
ਮੈਨੂੰ ਕਹਿੰਦਾ ਤਾਂ ਕੰਮ ਤਾਂ ਉਹੀ ਹੋ ਗਿਆ, ਸਜ਼ਾ ਹੋ ਗਈ।
ਹਾਂ।
ਚੱਲ ਉਹ ਜਿਹੜੇ ਜਵਾਕ ਜੇ ਰੋਣ ਲੱਗ ਗਏ, ਮੈਂ ਕਿਹਾ ਹੁਣ ਸਾਲੇ ਰੋਣ ਨਾਲ ਕਿਹੜਾ ਸਜ਼ਾ ਘਟ ਜੂ, ਹੁਣ ਤਾਂ ਜਾਣਾ ਹੀ ਪੈਣਾ।
ਹਾਂ। ਹਾਂ।
ਤੇ ਅੰਦਰ ਹੁਣ ਸਿਫਾਰਸ਼ਾਂ ਬਹੁਤ ਲੱਗਦੀਆਂ ਹੁੰਦੀਆਂ ਵੀ ਲੋ ਮੋਟਲ ਲਿਆਈ, ਮੇਰੇ ਵਾਸਤੇ ਫਲਾਨੀ ਗੋਲੀ ਲਿਆਈ।
ਹਾਂ। ਹਾਂ। ਹਾਂ।
ਮੈਂ ਮੁੰਡੇ ਲਾਤੇ, ਮੈਂ ਕਿਹਾ ਵੀ ਲੋ ਮੋਟਲ ਵਾਹਵਾ ਸਾਰੀਆਂ ਇਕੱਠੀਆਂ ਕਰਕੇ ਖੰਡ 'ਚ ਪਾ ਦਿਓ।
ਹਾਂ।
ਮੈਂ ਕਿਹਾ ਚੱਲ ਦੇ ਦਿਆਂਗੇ ਅੰਦਰ ਵਿਚਾਰੇ ਜਿਹੜੇ ਮੰਗਦੇ ਆ ਨਾ, ਖਾ ਮਾਰਾ ਕਰਾਂ।
ਹਾਂ।
ਤੇ ਉਧਰੋਂ ਵਕੀਲ ਆ ਗਿਆ ਦੋ ਹਜ਼ਾਰ ਵਾਲਾ।
ਹਾਂ।
ਮੈਨੂੰ ਕਹਿੰਦਾ ਕਿਵੇਂ ਆ? ਮੈਂ ਠੀਕ ਹੈ। ਕਹਿੰਦਾ ਤੈਨੂੰ ਕਿਹਾ ਸੀ ਨਾ ਮੈਨੂੰ ਕਰ ਲਾ, ਮੈਨੂੰ ਕਰ ਲਾ।
ਹਾਂ।
ਤੇ ਮੈਂ ਕਿਹਾ ਤੂੰ ਕੀ ਕਰਦਾ? ਕਹਿੰਦਾ ਆਹ ਕੰਮ ਦੋ ਹਜ਼ਾਰ ਚ ਕਰਾ ਦੇਣਾ ਸੀ ਜਿਹੜਾ ਬਾਰਾਂ ਹਜ਼ਾਰ ਚ ਕਰਾ ਕੇ ਚੱਲਿਆ। ਮੈਂ ਕਿਹਾ ਗੱਲ ਤਾਂ ਤੇਰੀ ਠੀਕ ਸੀ, ਪੈਸੇ ਵੀ ਖਰਾਬ ਕਰ ਲਏ, ਸਜ਼ਾ ਵੀ ਕਰਾ ਲਈ।
ਹਾਂ।
ਤੇ ਮੈਂ ਅੰਦਰ ਚਲਿਆ ਗਿਆ, ਲਫਾਫਾ ਫੜਿਆ ਖੰਡ ਵਾਲਾ।
ਹਾਂ। ਹਾਂ।
ਮੈਂ ਜੇਲ੍ਹ ਕੋਲੇ ਜਾ ਕੇ ਜਮਾਂ ਹੀ ਸਿਰ ਸੱਟ ਲਿਆ।
ਹੂੰ।
ਮੇਰਾ ਕਰਦੇ ਬਹੁਤ ਹੁੰਦੇ ਸੀ ਸਾਰੇ ਜੇਲ੍ਹ 'ਚ, ਪੁਲਿਸ ਵਾਲੇ ਬਹੁਤ ਕਰਦੇ ਸੀ ਮੇਰਾ, ਕਿਉਂਕਿ ਜੇਲ੍ਹ 'ਚ ਤਾਂ ਸਾਡੇ ਸੁੱਖਾਂ ਸੁੱਖ ਦਿੰਦੇ ਸੀ ਸਾਰੇ ਮੇਰੀ ਬੈਰਕ ਵਾਲੇ।
ਹੂੰ। ਹੂੰ। ਹਾਂ।
ਹੇ ਪਰਮਾਤਮਾ ਇਹਨੂੰ ਸਜ਼ਾ ਹੋ ਜੇ, ਇਹ ਬਾਹਰ ਨਾ ਜਾਵੇ, ਹਾਂ ਵੀ ਗੱਲਾਂ ਸੁਣਾਉਂਦਾ।
ਹਾਂ। ਇਹ ਵਾਪਸ ਆ ਜੇ। ਹਾਂ।
ਤੇ ਮੈਂ ਰੌਣਕਾਂ ਲਾਈ ਰੱਖਦਾ ਸੀ, ਜੇਲ੍ਹ ਤੁਹਾਨੂੰ ਲੱਗਦੀ ਨਹੀਂ, ਕਿਉਂਕਿ ਜਿੱਦਣ ਦਾ ਤੂੰ ਆਇਆ ਤਿੰਨ ਮਹੀਨੇ ਹੋ ਗਏ, ਐਂ ਲੱਗਦਾ ਘਰ ਹੀ ਹੈ।
ਹਾਂ।
ਤੇ ਮੈਂ ਚਲੋ ਅੰਦਰ ਡਿਊਟੀ 'ਚ ਗਿਆ, ਮੁਲਾਜ਼ਾ ਕਰਦੇ ਜਦੋਂ ਸਜ਼ਾ ਹੋ ਜੇ ਆਪਣਾ।
ਹਾਂ।
ਤੇ ਉਹ ਸਾਡਾ ਇੱਕ ਬਜ਼ੁਰਗ ਹੁੰਦਾ ਸੀਗਾ ਸਲਾਬਤਪੁਰੇ ਦਾ, ਕਾਂਗੜ ਦਾ, ਉਹਨੂੰ ਵੀ ਸਜ਼ਾ ਹੋਈ ਸੀ।
ਹੂੰ। ਹੂੰ। ਹਾਂ।
ਮੈਂ ਉਹਨੂੰ, ਇੱਕ ਮੁੰਡਾ ਕਾਂਗੜ ਦਾ ਵੈਸੇ ਹੀ ਅੰਦਰ ਸੀ, ਉਹਦੀ ਵੀ ਸੁਣਾਉਣਾ ਕਾਹਤੋਂ ਅੰਦਰ ਸੀ ਵਿਚਾਰਾ, ਬਹੁਤ ਬਿਨਾਂ ਗੱਲ ਤੋਂ ਹੀ ਬੈਠੇ ਅੰਦਰ।
ਹਾਂ। ਅੱਛਾ।
ਤੇ ਮੈਂ ਕਿਹਾ, ਉਹ ਮੈਨੂੰ ਕਹਿੰਦਾ ਕੋਈ ਨਹੀਂ ਕੋਈ ਨਹੀਂ। ਪੁਲਿਸ ਵਾਲੇ ਕਹਿੰਦੇ ਯਾਰ ਬਾਈ ਦਿਲ ਛੱਟ ਗਿਆ ਵੀ ਸਜ਼ਾ ਹੋ ਗਈ ਬਾਈ ਨੂੰ ਯਾਰ ਤਾਰੀ ਨੂੰ।
ਹੂੰ।
ਉਹ ਵਿਚਾਰਾ ਬਜ਼ੁਰਗ ਸੀ, ਉਹ ਕੋਈ ਨਾ ਪੁੱਤ ਦਿਲ ਨਹੀਂ ਛੱਡਣਾ, ਅਸੀਂ ਨਾਲ ਆ ਤੇਰੇ, ਫਿਰ ਕੀ ਆ ਸਜ਼ਾ ਹੋ ਗਈ।
ਹੂੰ। ਹੂੰ।
ਮੈਨੂੰ ਡਰ ਤਾਂ ਗੋਲੀਆਂ ਤੋਂ ਲੱਗੇ, ਮੈਂ ਕਿਹਾ ਇਹ ਨਾ ਫੜ ਲੈਣ, ਇੱਕ ਪਰਚਾ ਹੋਰ ਪਾ ਦੇਣਾ ਉਹਨਾਂ ਨੇ।
ਅੱਛਾ।
ਮੈਂ ਕਿਹਾ ਕੇਰਾਂ ਦੁੱਧ ਦੁੱਧ ਤੱਤਾ ਕਰਕੇ ਪਿਆਓ ਮੈਨੂੰ।
ਹਾਂ।
ਉਹ ਥਾਣੇ ਵਾਲੇ ਕਹਿੰਦੇ ਪਰਚਾ, ਜੇਲ੍ਹ ਵਾਲੇ ਮੈਨੂੰ ਕਹਿੰਦੇ ਅੰਦਰ ਜਾ ਤੂੰ ਮੁਲਾਜ਼ਾ ਫੇਰ ਕਰਦੇ ਹਾਂ ਆਪਾਂ, ਮਾੜਾ ਜਿਹਾ ਸੈੱਟ ਹੋ ਤੂੰ।
ਹਾਂ। ਹਾਂ।
ਤੇ ਉਹਨੇ ਅੰਦਰ ਜਾ ਕੇ ਦੱਸਤਾ, ਕਹਿੰਦਾ ਯਾਰ ਤਾਰੀ ਤਾਂ ਦਿਲ ਹੀ ਸੱਟ ਗਿਆ ਯਾਰ, ਉਹ ਤਾਂ ਰੋਣ ਵਾਲਾ ਹੋਇਆ ਕਿਹੜਾ ਕੰਜਰ।
ਹਾਂ।
ਤੇ ਯਾਰ ਆਪਣਾ ਰੌਣਕੀ ਬੰਦਾ, ਕਹਿੰਦਾ ਯਾਰ ਆਪਾਂ ਦਿਲ ਧਰਾਓ ਅੱਜ ਇਹਦਾ।
ਹਾਂ।
ਜਦੋਂ ਮੈਂ ਅੰਦਰ ਗਿਆ ਸਾਰੇ ਖੜੇ ਮੇਰੇ ਮੂਹਰੇ, ਤੇ ਸਾਲੇ ਦੋ ਤਿੰਨ ਤਾਂ ਰੋਣ ਹੀ ਲੱਗ ਗਏ।
ਹਾਂ।
ਵੀ ਉਹਨਾਂ ਕਾ ਬਾਈ ਤਾਂ ਦਾਸ ਹੋ ਗਿਆ।
ਹਾਂ।
ਮੈਂ ਅੰਦਰ ਜਾ ਕੇ ਮੈਂ ਕਿਹਾ, ਕਿਵੇਂ ਆ ਜਵਾਨੋ? ਮੈਂ ਕਿਹਾ, ਆਹ ਚੱਕੋ ਖੰਡ ਆਪਣੀ।
ਹਾਂ।
ਕਹਿੰਦਾ, ਹੁਣ ਤੇਰੇ ਚਿਹਰੇ ਤੇ ਰੌਣਕ ਆ ਗਈ। ਮੈਂ ਕਿਹਾ, ਇਹ 'ਚ ਗੋਲੀਆਂ ਸੀ। ਮੈਂ ਕਿਹਾ, ਉਹ ਡਰਾਉਂਦੀਆਂ ਸੀ ਮੈਨੂੰ, ਸਜ਼ਾ ਦਾ ਤਾਂ ਕੋਈ ਨਹੀਂ। ਮੈਂ ਕਿਹਾ, ਹੋ ਗਈ ਤਾਂ ਹੋ ਗਈ।
ਹਾਂ।
ਤੇ ਮੈਨੂੰ ਕਹਿੰਦੇ ਵੀ ਹੁਣ ਤੈਨੂੰ ਕੈਦੀ ਬਣ ਗਿਆ, ਫਿਰੋਜ਼ਪੁਰ ਭੇਜੋ।
ਹੂੰ।
ਮੈਂ ਡਿਪਟੀ ਨਾਲ ਗੱਲ ਕਰੀ, ਧੂਰਕੋਟ ਦਾ ਹੁੰਦਾ ਸੀ। ਮੈਂ ਕਿਹਾ, ਯਾਰ ਮੈਨੂੰ ਨਾ ਭੇਜੀ, ਮੇਰਾ ਤਾਂ ਇਹਨਾਂ ਬਿਨਾਂ ਜਮੀ ਨਹੀਂ ਜੀ ਲੱਗਣਾ।
ਹੂੰ। ਹਾਂ।
ਇੱਕ ਗੱਡੀ ਹੁੰਦਾ ਸੀ ਵਿਚਾਰਾ ਲੁਧਿਆਣੇ ਦਾ, ਇੱਕ ਰੌਲੀ ਦਾ ਹੁੰਦਾ ਸੀਗਾ, ਉਹ ਕਤਲ ਚ ਹੁੰਦਾ ਸੀਗਾ, ਉਹਦਾ ਨਾਂ ਭੁੱਲ ਗਿਆ ਮੈਂ।
ਹਾਂ। ਕਿੰਨੇ ਟਾਈਮ ਦੀ ਬਾਬਾ ਸਜ਼ਾ ਕਿੰਨੇ ਟਾਈਮ?
ਇੱਕ ਸੁਖਦੇਵ ਹੁੰਦਾ ਸੀ, ਮੋਗੇ ਰੇਲ ਦੀ ਲਾਈਨ ਤੇ ਬੰਦਾ ਮਾਰਿਆ ਸੀ ਉਹਨੇ, ਉਹ ਹੁੰਦਾ ਸੀ।
ਹੂੰ।
ਤੇ ਮੈਂ ਕਿਹਾ, ਯਾਰ ਵੀ ਮੈਨੂੰ ਇਹ ਨਾ ਭੇਜੋ ਯਾਰ, ਮੇਰਾ ਇਹਨਾਂ ਨਾਲ ਜੀ ਲੱਗਿਆ, ਪਰਿਵਾਰ ਆ ਸਾਡਾ ਇਹ।
ਹੂੰ।
ਅਸੀਂ ਆਪਦੇ ਹੀ ਤੜਕੇ ਤੁੜਕੇ ਲਾਉਂਦੇ ਸੀ, ਮੁਲਾਕਾਤਾਂ ਬਥੇਰੀਆਂ ਆਉਂਦੀਆਂ ਸੀ, ਯਾਰ ਸੱਜਣ ਮਿੱਤਰ ਸਾਰੇ ਬੱਸਾਂ ਵਾਲੇ ਬਹੁਤ ਆਉਂਦੇ ਸੀਗੇ।
ਹੂੰ। ਹੂੰ। ਹੂੰ।
ਤੇ ਅਸੀਂ ਪੈਗ ਪੁੱਗ ਵੀ ਲਾਉਂਦੇ ਸੀ, ਅੰਦਰ ਹੀ ਪੈਗ ਮੰਗਾ ਲੈਣਾ ਸੀ।
ਹਾਂ। ਹੂੰ।
ਸਾਡੀ ਜੇਲ੍ਹ ਵਾਲਾ ਟੀਵੀ ਸਾਡਾ ਖਰਾਬ ਹੀ ਰਹਿੰਦਾ ਸੀ।
ਹਾਂ।
ਅਸੀਂ ਦੂਜੇ ਦਿਨ ਬਾਹਰ ਟੀਵੀ, ਜੇਲ੍ਹ ਨੇ ਕਹਿਣਾ ਟੀਵੀ ਖਰਾਬ ਹੋ ਗਿਆ।
ਹਾਂ।
ਉਹ ਕਹਿੰਦੇ ਇਹਨਾਂ ਦਾ ਹੀ ਕਿਉਂ ਖਰਾਬ ਹੁੰਦਾ?
ਹਾਂ।
ਗੱਡੀ ਟੀਵੀ ਸਿਰ ਤੇ ਧਰੀ ਫਿਰੇ, ਗੱਡੀ ਦੀ ਬਾਹਰ ਡਿਊਟੀ ਹੁੰਦੀ ਸੀ, ਕਿਉਂਕਿ ਉਹ ਕੈਦੀ ਹੁੰਦੇ ਜਿਹੜੇ, ਉਹਨਾਂ ਨੂੰ ਬਾਹਰ ਕੰਮ ਲਾ ਲੈਂਦੇ ਆ।
ਹਾਂ। ਹਾਂ। ਹਾਂ।
ਉਹ ਬਾਹਰ ਡਿਊਟੀ ਹੁੰਦੀ ਸੀ। ਡਿਪਟੀ ਕਹਿੰਦਾ, ਟੀਵੀ ਇੱਧਰ ਲਿਆ।
ਹਾਂ।
ਨਹੀਂ ਜੀ, ਕਹਿੰਦਾ ਫੇਰ ਖਰਾਬ ਹੋ ਜੂ, ਮੈਂ ਅੰਦਰ ਹੀ ਰੱਖਿਆ। ਉਹਨਾਂ ਕਹਿੰਦਾ, ਤੁਹਾਡਾ ਹੀ ਆ? ਕਹਿੰਦਾ ਹਾਂ। ਕਹਿੰਦਾ ਲਿਆ, ਖੋਲ ਇਹਨੂੰ।
ਹਾਂ। ਹਾਂ।
ਆਪਾਂ ਨਹੀਂ ਜੀ ਖੋਲ੍ਹਣਾ ਆਉਂਦਾ ਟੀਵੀ। ਕਹਿੰਦਾ ਉਹ ਕਹਿੰਦਾ ਬੰਦਿਆਂ ਕੋਲ ਡੰਡਾ ਫੇਰੂ। ਜਦੋਂ ਖੋਲਿਆ ਹੋਇਆ ਚਾਹੀਦੇ ਜਿਹੜੀਆਂ ਬੋਤਲਾਂ ਪਈਆਂ ਉਹਦੇ ਘਰ ਦੀ ਗੱਡੀ ਮੰਗਾਈ ਬੈਠੇ।
ਅੱਛਾ।
ਉਹ ਕਹਿੰਦਾ।